ਬਾਬਾ ਸਾਹਿਬ ਅੰਬੇਦਕਰ, ਪੂਰਾ ਵਿਸ਼ਵ ਬਾਬਾ ਸਾਹਿਬ ਅੰਬੇਦਕਰ ਦਾ ਦਿਨ ਮਨਾ ਰਿਹਾ ਹੈ। ਕਾਂਗਰਸ ਪਾਰਟੀ 135 ਉਹਨਾਂ ਦੇ ਅੱਜ ਸਾਲ ਪੂਰੇ ਹੋ ਗਏ, 135ਵਾਂ ਸਾਲ ਮਨਾ ਰਹੇ ਅਸੀਂ ਜਨਮ ਦਿਨ ਉਹਨਾਂ ਦਾ। ਔਰ ਇਸ ਦਿਨ ਦੇ ਉੱਪਰ ਕਾਂਗਰਸ ਪਾਰਟੀ 135 ਰੈਲੀਆਂ ਕਰ ਰਹੀ ਹੈ ਪੂਰੇ ਦੇਸ਼ ਦੇ ਅੰਦਰ। ਖਾਸ ਤੌਰ ਦੇ ਉੱਪਰ ਦਿੱਲੀ ਤੋਂ ਪਵਨ ਖੇੜਾ ਜੀ, ਜਿਹੜੇ ਸਾਡੇ ਆਲ ਇੰਡੀਆ ਕਾਂਗਰਸ ਦੇ ਵਰਕਿੰਗ ਕਮੇਟੀ ਮੈਂਬਰ ਹੈ, ਉਹ ਰਾਹੁਲ ਜੀ ਦਾ ਖਾਸ ਸੰਦੇਸ਼ ਲੈ ਕੇ ਆਏ ਹੋਏ ਆ ਇਸ ਜਗ੍ਹਾ ਦੇ ਉੱਪਰ। ਰਾਜਾ ਵੜਿੰਗ ਜੀ, ਪ੍ਰਤਾਪ ਸਿੰਘ ਬਾਜਵਾ ਜੀ, ਸਾਡੇ ਸਾਬਕਾ ਮੁੱਖ ਮੰਤਰੀ ਚੰਨੀ ਜੀ, ਸਭ ਲੋਕ ਜਿਹੜੇ ਆ ਉਹ ਪਹੁੰਚ ਰਹੇ ਆ ਔਰ ਅਸੀਂ ਸਾਰੇ ਹੀ ਉਹਨਾਂ ਦਾ ਧੰਨਵਾਦ ਕਰਦੇ ਆ ਔਰ ਉਹਨਾਂ ਦੇ ਸਵਾਗਤ ਲਈ ਖੜ੍ਹੇ ਹਾਂ।
ਸੰਵਿਧਾਨ ਦੀ ਗੱਲ ਚੱਲਦੀ ਹੈ ਤੇ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਵੀ ਇਸ ਤੋਂ ਮਾੜੀ ਕੋਈ ਕਾਨੂੰਨ ਵਿਵਸਥਾ ਕਿੱਥੇ ਹੋ ਸਕਦੀ? ਇਸ ਤੋਂ ਮਾੜੀ ਕੀ ਹੋ ਸਕਦਾ? ਸਭ ਤੋਂ ਮਾੜੀ ਕਾਨੂੰਨ ਵਿਵਸਥਾ ਇਸ ਵੇਲੇ ਪੰਜਾਬ ਦੀ। ਪੰਜਾਬ ਬਦ ਨਾਲੋਂ ਬਦਤਰ ਹੈ। ਮੈਨੂੰ ਉਸ ਤੋਂ ਵੀ ਜ਼ਿਆਦਾ ਦੁੱਖ ਇਸ ਗੱਲ ਦਾ ਹੁੰਦਾ ਹੈ, ਅੱਜ ਬਾਬਾ ਸਾਹਿਬ ਅੰਬੇਦਕਰ ਦਾ ਦਿਨ ਹੋਵੇ ਔਰ ਸਾਰਾ ਦੁਨੀਆ ਬਾਬਾ ਸਾਹਿਬ ਦਾ ਦਿਨ ਮਨਾ ਰਹੀ ਹੈ, ਉੱਥੇ ਭਗਵੰਤ ਮਾਨ ਦੀ ਸਰਕਾਰ ਨੂੰ ਸ਼ਰਮ ਆਣੀ ਚਾਹੀਦੀ ਹੈ ਇਸ ਗੱਲ ਵਾਸਤੇ ਕਿ ਅੱਜ ਉਹਨਾਂ ਨੇ ਪ੍ਰਤਾਪ ਬਾਜਵੇ ਨੂੰ ਸਮਨਿੰਗ ਕੀਤੀ ਹੈ ਅੱਜ ਦੇ ਦਿਨ, ਤਾਂ ਕਿ ਉਹ ਇੱਥੇ ਰੈਲੀ ਤੇ ਨਾ ਪਹੁੰਚ ਸਕਣ।
ਸਭ ਤੋਂ ਵੱਡੀ ਪੰਜਾਬ ਪੁਲਿਸ ਆ, ਅੱਜ ਉਹ ਹੀ ਨਹੀਂ ਸੁਰੱਖਿਅਤ ਹੈਗੀ। ਗ੍ਰਨੇਡ ਹਮਲੇ ਹੋ ਰਿਹਾ। ਬੀਤੇ ਦਿਨ ਪਹਿਲਾਂ ਜਿੱਦਾਂ ਸਬ ਇੰਸਪੈਕਟਰ ਦੇ ਉੱਪਰ ਗੋਲੀ ਚਲਾ ਦਿੱਤੀ ਜਾਂਦੀ, ਉਸ ਨੂੰ ਸ਼ਹੀਦ ਕਰ ਦਿੱਤਾ ਜਾਂਦਾ। ਕਿਵੇਂ ਦੇਖ ਲਿਓ ਸਾਰੇ ਖੋਟੇ ਮਸਲੇ ਨੂੰ?
ਬਈ ਮੈਂ ਤੁਹਾਨੂੰ ਕਿਹਾ ਕਿ ਸਾਰੇ ਹਾਲਾਤ ਹੀ ਬਦ ਨਾਲੋਂ ਬਦਤਰ ਹੈ, ਮਾੜੇ ਹਾਲਾਤਾਂ 'ਚ ਗੁਜ਼ਰ ਰਹੇ ਹਾਂ ਅਸੀਂ।
ਸੋ ਸੰਵਿਧਾਨ ਬਚਾਓ ਰੈਲੀ ਦਾ ਅੱਜ ਜਿਹੜਾ ਵਾ ਵੱਡਾ ਸਨਮੁਖ ਜਿਹੜਾ ਹੋ ਰਿਹਾ ਤੇ ਇਸੇ ਤਹਿਤ ਸਾਡੇ ਕੋਲ ਜਿਹੜਾ ਪੂਰਵ ਕੈਬਨਿਟ ਮੰਤਰੀ ਡਾ. ਰਾਜਕੁਮਾਰ ਵੇਰਕਾ ਸਾਡੇ ਨਾਲ ਮੌਜੂਦ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਗੱਲਬਾਤ ਕਰ ਲੈ। ਵੇਰਕਾ ਸਾਹਿਬ, ਸੰਵਿਧਾਨ ਬਚਾਓ ਅੱਜ ਰੈਲੀ ਦੀ ਮੁਹਿੰਮ ਜਿਹੜੀ ਆ ਉਹ ਸ਼ੁਰੂ ਕੀਤੀ ਗਈ ਆ, ਕਿਵੇਂ ਦੇਖਦੇ ਹੋ?
ਬਈ ਗੱਲ ਇਹ ਹੈ ਕਿ ਅੱਜ ਪੂਰਾ ਵਿਸ਼ਵ ਬਾਬਾ ਸਾਹਿਬ ਅੰਬੇਦਕਰ ਦਾ ਦਿਨ ਮਨਾ ਰਿਹਾ ਹੈ। ਕਾਂਗਰਸ ਪਾਰਟੀ 135 ਉਹਨਾਂ ਦੇ ਅੱਜ ਸਾਲ ਪੂਰੇ ਹੋ ਗਏ, 135ਵਾਂ ਸਾਲ ਮਨਾ ਰਹੇ ਅਸੀਂ ਜਨਮ ਦਿਨ ਉਹਨਾਂ ਦਾ। ਔਰ ਇਸ ਦਿਨ ਦੇ ਉੱਪਰ ਕਾਂਗਰਸ ਪਾਰਟੀ 135 ਰੈਲੀਆਂ ਕਰ ਰਹੀ ਹੈ ਪੂਰੇ ਦੇਸ਼ ਦੇ ਅੰਦਰ। ਔਰ ਅੱਜ ਅੰਮ੍ਰਿਤਸਰ ਦੇ ਵਿੱਚ ਰੈਲੀ ਹੋ ਰਹੀ ਹੈ ਔਰ ਖਾਸ ਤੌਰ ਦੇ ਉੱਪਰ ਦਿੱਲੀ ਤੋਂ ਪਵਨ ਖੇੜਾ ਜੀ, ਜਿਹੜੇ ਸਾਡੇ ਆਲ ਇੰਡੀਆ ਕਾਂਗਰਸ ਦੇ ਵਰਕਿੰਗ ਕਮੇਟੀ ਮੈਂਬਰ ਹੈ, ਉਹ ਰਾਹੁਲ ਜੀ ਦਾ ਖਾਸ ਸੰਦੇਸ਼ ਲੈ ਕੇ ਆਏ ਹੋਏ ਆ ਇਸ ਜਗ੍ਹਾ ਦੇ ਉੱਪਰ। ਰਾਜਾ ਵੜਿੰਗ ਜੀ, ਪ੍ਰਤਾਪ ਸਿੰਘ ਬਾਜਵਾ ਜੀ, ਸਾਡੇ ਸਾਬਕਾ ਮੁੱਖ ਮੰਤਰੀ ਚੰਨੀ ਜੀ, ਸਭ ਲੋਕ ਜਿਹੜੇ ਆ ਉਹ ਪਹੁੰਚ ਰਹੇ ਆ ਔਰ ਅਸੀਂ ਸਾਰੇ ਹੀ ਇਹ ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਉਹਨਾਂ ਦੇ ਸਵਾਗਤ ਲਈ ਖੜ੍ਹੇ।
ਅੱਛਾ ਵੇਰਕਾ ਸਾਹਿਬ, ਵੱਡਾ ਸਵਾਲ, ਸੰਵਿਧਾਨ ਦੀ ਗੱਲ ਚੱਲਦੀ ਹੈ ਤੇ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਵੀ ਇਸ ਤੋਂ ਮਾੜੀ ਕੋਈ ਕਾਨੂੰਨ ਵਿਵਸਥਾ ਕਿੱਥੇ ਹੋ ਸਕਦੀ? ਇਸ ਤੋਂ ਮਾੜੀ ਕੀ ਹੋ ਸਕਦਾ? ਸਭ ਤੋਂ ਮਾੜੀ ਕਾਨੂੰਨ ਵਿਵਸਥਾ ਇਸ ਵੇਲੇ ਪੰਜਾਬ ਦੀ ਹੈ ਔਰ ਪੰਜਾਬ ਬਦ ਨਾਲੋਂ ਬੱਤਰ ਹੈ। ਮੈਨੂੰ ਉਸ ਤੋਂ ਵੀ ਜ਼ਿਆਦਾ ਦੁੱਖ ਇਸ ਗੱਲ ਦਾ ਹੁੰਦਾ, ਅੱਜ ਬਾਬਾ ਸਾਹਿਬ ਅੰਬੇਦਕਰ ਦਾ ਦਿਨ ਹੋਵੇ ਔਰ ਸਾਰਾ ਦੁਨੀਆ ਬਾਬਾ ਸਾਹਿਬ ਦਾ ਦਿਨ ਮਨਾ ਰਹੀ ਹੈ, ਉੱਥੇ ਭਗਵੰਤ ਮਾਨ ਦੀ ਸਰਕਾਰ ਨੂੰ ਸ਼ਰਮ ਆਣੀ ਚਾਹੀਦੀ ਹੈ ਇਸ ਗੱਲ ਵਾਸਤੇ ਕਿ ਅੱਜ ਉਹਨਾਂ ਨੇ ਪ੍ਰਤਾਪ ਬਾਜਵਾ ਨੂੰ ਸਮਨਿੰਗ ਕੀਤੀ ਹੈ ਅੱਜ ਦੇ ਦਿਨ, ਤਾਂ ਕਿ ਉਹ ਇੱਥੇ ਰੈਲੀ ਤੇ ਨਾ ਪਹੁੰਚ ਸਕਣ। ਲੇਕਿਨ ਪ੍ਰਤਾਪ ਸਿੰਘ ਬਾਜਵਾ ਰੈਲੀ ਤੇ ਪਹੁੰਚਣਗੇ। ਅਸੀਂ ਸਾਰੇ ਉਹਨਾਂ ਦੇ ਨਾਲ ਆ ਔਰ ਅੱਜ ਅਸੀਂ ਰੈਲੀ ਮਨਾ ਰਹੇ ਹਾਂ ਔਰ ਇਹ ਸੰਵਿਧਾਨ ਬਚਾਓ ਰੈਲੀ ਹੈ, ਇਹ ਪੂਰੇ ਦੇਸ਼ ਦੇ ਅੰਦਰ ਹੋ ਰਹੀ ਹੈ।
ਅੱਛਾ, ਸਭ ਤੋਂ ਵੱਡੀ ਪੰਜਾਬ ਪੁਲਿਸ ਆ, ਅੱਜ ਉਹ ਹੀ ਨਹੀਂ ਸੁਰੱਖਿਅਤ ਹੈਗੀ, ਗ੍ਰਨੇਡ ਹਮਲੇ ਹੋ ਰਿਹਾ। ਬੀਤੇ ਦਿਨ ਪਹਿਲਾਂ ਜਿੱਦਾਂ ਸਬ ਇੰਸਪੈਕਟਰ ਦੇ ਉੱਪਰ ਗੋਲੀ ਚਲਾ ਦਿੱਤੀ ਜਾਂਦੀ, ਉਸ ਨੂੰ ਸ਼ਹੀਦ ਕਰ ਦਿੱਤਾ ਜਾਂਦਾ, ਕਿਵੇਂ ਦੇਖ ਲਿਓ ਸਾਰੇ ਖੋਟੇ ਮਸਲੇ ਨੂੰ?
ਬਈ ਮੈਂ ਤੁਹਾਨੂੰ ਕਿਹਾ ਕਿ ਸਾਰੇ ਹਾਲਾਤ ਹੀ ਬਦ ਨਾਲੋਂ ਬੱਤਰ ਹੈ, ਮਾੜੇ ਹਾਲਾਤਾਂ 'ਚ ਗੁਜ਼ਰ ਰਹੇ ਹਾਂ ਅਸੀਂ।
ਸੋ ਇਹ ਗੱਲਬਾਤ ਜਿਹੜੀ ਸੀ ਡਾ. ਰਾਜਕੁਮਾਰ ਵੇਰਕਾ ਸਾਹਿਬ ਦੇ ਵੱਲੋਂ ਕੀਤੀ ਗਈ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖਿਆ ਕਿ ਦੱਸਿਆ ਕਿ ਪੰਜਾਬ ਦੇ ਅੱਜ ਹਾਲਾਤ ਜਿਹੜੇ ਬੜੇ ਬੱਤਰ ਜਿਹੜੇ ਆ ਉਹ ਹੋ ਚੁੱਕੇ ਨੇ। ਤਾਂ ਅੱਜ ਵੱਡੀ ਰੈਲੀ ਆ, ਮੈਂ ਦਿਖਾ ਸਕਦਾ ਕਿ ਕੈਮਰਾਮੈਨ ਕੇ ਭਰਾ ਨੂੰ ਕਹੂੰਗਾ ਤਸਵੀਰਾਂ ਦੇ ਵਿੱਚ ਝਾਤੀ ਮਰਾ ਦੇਣਗੇ। ਇੱਥੇ ਜਿਹੜਾ ਹੁਣ ਕੁਝ ਸਮੇਂ ਤੱਕ ਜਿਹੜਾ ਵਾ ਇੱਕ ਵੱਡਾ ਇਕੱਠ ਜਿਹੜਾ ਹੋ ਰਿਹਾ, ਜਿੱਥੇ ਵੱਡੇ ਲੀਡਰ ਜਿਹੜੇ ਆ, ਕਾਫੀ ਵੱਡੇ ਲੀਡਰ ਜਿਹੜੇ ਆ ਉਹ ਇੱਥੇ ਜਦੋਂ ਜਿਹੜਾ ਵਾ ਪਹੁੰਚ ਰਹੇ ਨੇ, ਜਿਵੇਂ ਅਮਰਤ ਰਾਜਾ ਵੜਿੰਗ ਜੀ ਹੋ ਗਏ, ਆਪਣਾ ਪ੍ਰਤਾਪ ਸਿੰਘ ਬਾਜਵਾ ਹੋ ਗਏ, ਜਾਂ ਜਿਵੇਂ ਜਿਹੜਾ ਵਾ ਹੋਰ ਸਮੂਹ ਅਕਾਲੀ ਵੱਡੀ ਸਮੂਹ ਜਿਹੜੀ ਵੱਡੀ ਕਾਂਗਰਸ ਜਿਹੜੀ ਲੀਡਰਸ਼ਿਪ ਜਿਹੜੀ ਆ ਉਹ ਆ ਰਹੀ ਆ। ਸੰਵਿਧਾਨ ਬਚਾਓ ਰੈਲੀ ਆ, ਜੋ ਰੈਲੀ ਜਿਹੜਾ ਅੱਜ ਅੰਮ੍ਰਿਤਸਰ ਦੇ ਵਿੱਚ ਕਰਵਾਈ ਜਾ ਰਹੀ ਆ, ਜਿੱਥੇ ਕਿ ਡਾ. ਰਾਜਕੁਮਾਰ ਵੇਰਕਾ ਜੋ ਕਿ ਸਾਬਕਾ ਮੰਤਰੀ ਜਿਹੜੇ ਰਹਿ ਚੁੱਕੇ ਨੇ, ਉਹਨਾਂ ਵੀ ਜਿਹੜੀ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਕਾਨੂੰਨ ਵਿਵਸਥਾ ਬਾਰੇ ਜਿਹੜਾ ਵਾ ਇੱਕ ਵੱਡੀ ਜਿਹੜੀ ਚਿੰਤਾ ਜਿਹੜੀ ਪ੍ਰਗਟਾਈ। ਸੋ ਇਦਾਂ ਦੀਆਂ ਹੋਰ ਖਬਰਾਂ ਦੇਖਣ ਵਾਸਤੇ ਤੁਸੀਂ ਸਾਡੇ ਚੈਨਲ ਨਾਲ ਜਿਹੜਾ ਜਰੂਰ ਜੁੜੇ ਰਹੋ। ਮੈਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ ਨੇ ਕੈਮਰਾਮੈਨ ਸਾਹਿਬ ਸਿੰਘ, Amritsar Awaaz ਲਈ।
ਅੱਜ ਪੂਰਾ ਵਿਸ਼ਵ ਬਾਬਾ ਸਾਹਿਬ ਅੰਬੇਦਕਰ ਦਾ ਦਿਨ ਮਨਾ ਰਿਹਾ ਹੈ। ਕਾਂਗਰਸ ਪਾਰਟੀ 135 ਉਹਨਾਂ ਦੇ ਅੱਜ ਸਾਲ ਪੂਰੇ ਹੋ ਗਏ, 135ਵਾਂ ਸਾਲ ਮਨਾ ਰਹੇ ਅਸੀਂ ਜਨਮ ਦਿਨ ਉਹਨਾਂ ਦਾ। ਔਰ ਇਸ ਦਿਨ ਦੇ ਉੱਪਰ ਕਾਂਗਰਸ ਪਾਰਟੀ 135 ਰੈਲੀਆਂ ਕਰ ਰਹੀ ਹੈ ਪੂਰੇ ਦੇਸ਼ ਦੇ ਅੰਦਰ। ਖਾਸ ਤੌਰ ਦੇ ਉੱਪਰ ਦਿੱਲੀ ਤੋਂ ਪਵਨ ਖੇੜਾ ਜੀ, ਜਿਹੜੇ ਸਾਡੇ ਆਲ ਇੰਡੀਆ ਕਾਂਗਰਸ ਦੇ ਵਰਕਿੰਗ ਕਮੇਟੀ ਮੈਂਬਰ ਹੈ, ਉਹ ਰਾਹੁਲ ਜੀ ਦਾ ਖਾਸ ਸੰਦੇਸ਼ ਲੈ ਕੇ ਆਏ ਹੋਏ ਆ ਇਸ ਜਗ੍ਹਾ ਦੇ ਉੱਪਰ। ਰਾਜਾ ਵੜਿੰਗ ਜੀ, ਪ੍ਰਤਾਪ ਸਿੰਘ ਬਾਜਵਾ ਜੀ, ਸਾਡੇ ਸਾਬਕਾ ਮੁੱਖ ਮੰਤਰੀ ਚੰਨੀ ਜੀ, ਸਭ ਲੋਕ ਜਿਹੜੇ ਆ ਉਹ ਪਹੁੰਚ ਰਹੇ ਆ ਔਰ ਅਸੀਂ ਸਾਰੇ ਹੀ ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਉਹਨਾਂ ਦੇ ਸਵਾਗਤ ਲਈ ਖੜ੍ਹੇ।
ਸੰਵਿਧਾਨ ਦੀ ਗੱਲ ਚੱਲਦੀ ਹੈ ਤੇ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਵੀ ਇਸ ਤੋਂ ਮਾੜੀ ਕੋਈ ਕਾਨੂੰਨ ਵਿਵਸਥਾ ਕਿੱਥੇ ਹੋ ਸਕਦੀ? ਇਸ ਤੋਂ ਮਾੜੀ ਕੀ ਹੋ ਸਕਦਾ? ਸਭ ਤੋਂ ਮਾੜੀ ਕਾਨੂੰਨ ਵਿਵਸਥਾ ਇਸ ਵੇਲੇ ਪੰਜਾਬ ਦੀ।
ਪੰਜਾਬ ਬਦ ਨਾਲੋਂ ਬੱਤਰ ਹੈ। ਮੈਨੂੰ ਉਸ ਤੋਂ ਵੀ ਜ਼ਿਆਦਾ ਦੁੱਖ ਇਸ ਗੱਲ ਦਾ ਹੁੰਦਾ ਹੈ, ਅੱਜ ਬਾਬਾ ਸਾਹਿਬ ਅੰਬੇਦਕਰ ਦਾ ਦਿਨ ਹੋਵੇ ਔਰ ਸਾਰਾ ਦੁਨੀਆ ਬਾਬਾ ਸਾਹਿਬ ਦਾ ਦਿਨ ਮਨਾ ਰਹੀ ਹੈ, ਉੱਥੇ ਭਗਵੰਤ ਮਾਨ ਦੀ ਸਰਕਾਰ ਨੂੰ ਸ਼ਰਮ ਆਣੀ ਚਾਹੀਦੀ ਹੈ ਇਸ ਗੱਲ ਵਾਸਤੇ ਕਿ ਅੱਜ ਉਹਨਾਂ ਨੇ ਪ੍ਰਤਾਪ ਬਾਜਵੇ ਨੂੰ ਸਮਨਿੰਗ ਕੀਤੀ ਹੈ ਅੱਜ ਦੇ ਦਿਨ, ਤਾਂ ਕਿ ਉਹ ਇੱਥੇ ਰੈਲੀ ਤੇ ਨਾ ਪਹੁੰਚ ਸਕਣ।
ਸਭ ਤੋਂ ਵੱਡੀ ਪੰਜਾਬ ਪੁਲਿਸ ਆ, ਅੱਜ ਉਹ ਹੀ ਨਹੀਂ ਸੁਰੱਖਿਅਤ ਹੈਗੀ। ਗ੍ਰਨੇਡ ਹਮਲੇ ਹੋ ਰਿਹਾ। ਬੀਤੇ ਦਿਨ ਪਹਿਲਾਂ ਜਿੱਦਾਂ ਸਬ ਇੰਸਪੈਕਟਰ ਦੇ ਉੱਪਰ ਗੋਲੀ ਚਲਾ ਦਿੱਤੀ ਜਾਂਦੀ, ਉਸ ਨੂੰ ਸ਼ਹੀਦ ਕਰ ਦਿੱਤਾ ਜਾਂਦਾ। ਕਿਵੇਂ ਦੇਖ ਲਿਓ ਸਾਰੇ ਖੋਟੇ ਮਸਲੇ ਨੂੰ?
ਬਈ ਮੈਂ ਤੁਹਾਨੂੰ ਕਿਹਾ ਕਿ ਸਾਰੇ ਹਾਲਾਤ ਹੀ ਬਦ ਨਾਲੋਂ ਬੱਤਰ ਹੈ, ਮਾੜੇ ਹਾਲਾਤਾਂ 'ਚ ਗੁਜ਼ਰ ਰਹੇ ਹਾਂ ਅਸੀਂ।
ਸੋ ਸੰਵਿਧਾਨ ਬਚਾਓ ਰੈਲੀ ਦਾ ਅੱਜ ਜਿਹੜਾ ਵਾ ਵੱਡਾ ਸਨਮੁਖ ਜਿਹੜਾ ਹੋ ਰਿਹਾ ਤੇ ਇਸੇ ਤਹਿਤ ਸਾਡੇ ਕੋਲ ਜਿਹੜਾ ਪੂਰਵ ਕੈਬਨਿਟ ਮੰਤਰੀ ਡਾ. ਰਾਜਕੁਮਾਰ ਵੇਰਕਾ ਸਾਹਿਬ ਸਾਡੇ ਨਾਲ ਮੌਜੂਦ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਗੱਲਬਾਤ ਕਰ ਲੈ। ਵੇਰਕਾ ਸਾਹਿਬ, ਸੰਵਿਧਾਨ ਬਚਾਓ ਅੱਜ ਰੈਲੀ ਦੀ ਮੁਹਿੰਮ ਜਿਹੜੀ ਆ ਉਹ ਸ਼ੁਰੂ ਕੀਤੀ ਗਈ ਆ, ਕਿਵੇਂ ਦੇਖਦੇ ਹੋ?
ਬਈ ਗੱਲ ਇਹ ਹੈ ਕਿ ਅੱਜ ਪੂਰਾ ਵਿਸ਼ਵ ਬਾਬਾ ਸਾਹਿਬ ਅੰਬੇਦਕਰ ਦਾ ਦਿਨ ਮਨਾ ਰਿਹਾ ਹੈ। ਕਾਂਗਰਸ ਪਾਰਟੀ 135 ਉਹਨਾਂ ਦੇ ਅੱਜ ਸਾਲ ਪੂਰੇ ਹੋ ਗਏ, 135ਵਾਂ ਸਾਲ ਮਨਾ ਰਹੇ ਅਸੀਂ ਜਨਮ ਦਿਨ ਉਹਨਾਂ ਦਾ। ਔਰ ਇਸ ਦਿਨ ਦੇ ਉੱਪਰ ਕਾਂਗਰਸ ਪਾਰਟੀ 135 ਰੈਲੀਆਂ ਕਰ ਰਹੀ ਹੈ ਪੂਰੇ ਦੇਸ਼ ਦੇ ਅੰਦਰ ਔਰ ਅੱਜ ਅੰਮ੍ਰਿਤਸਰ ਦੇ ਵਿੱਚ ਰੈਲੀ ਹੋ ਰਹੀ ਹੈ। ਔਰ ਖਾਸ ਤੌਰ ਦੇ ਉੱਪਰ ਦਿੱਲੀ ਤੋਂ ਪਵਨ ਖੇੜਾ ਜੀ, ਜਿਹੜੇ ਸਾਡੇ ਆਲ ਇੰਡੀਆ ਕਾਂਗਰਸ ਦੇ ਵਰਕਿੰਗ ਕਮੇਟੀ ਮੈਂਬਰ ਹੈ, ਉਹ ਰਾਹੁਲ ਜੀ ਦਾ ਖਾਸ ਸੰਦੇਸ਼ ਲੈ ਕੇ ਆਏ ਹੋਏ ਆ ਇਸ ਜਗ੍ਹਾ ਦੇ ਉੱਪਰ। ਰਾਜਾ ਵੜਿੰਗ ਜੀ, ਪ੍ਰਤਾਪ ਸਿੰਘ ਬਾਜਵਾ ਜੀ, ਸਾਡੇ ਸਾਬਕਾ ਮੁੱਖ ਮੰਤਰੀ ਚੰਨੀ ਜੀ, ਸਭ ਲੋਕ ਜਿਹੜੇ ਆ ਉਹ ਪਹੁੰਚ ਰਹੇ ਆ ਔਰ ਅਸੀਂ ਸਾਰੇ ਹੀ ਉਹਨਾਂ ਦਾ ਧੰਨਵਾਦ ਕਰਦੇ ਆ ਔਰ ਉਹਨਾਂ ਦੇ ਸਵਾਗਤ ਲਈ ਖੜੇ।
ਅੱਛਾ ਵੇਰਕਾ ਸਾਹਿਬ, ਵੱਡਾ ਸਵਾਲ, ਸੰਵਿਧਾਨ ਦੀ ਗੱਲ ਚੱਲਦੀ ਹੈ ਤੇ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਵੀ ਇਸ ਤੋਂ ਮਾੜੀ ਕੋਈ ਕਾਨੂੰਨ ਵਿਵਸਥਾ ਕਿੱਥੇ ਹੋ ਸਕਦੀ? ਇਸ ਤੋਂ ਮਾੜੀ ਕੀ ਹੋ ਸਕਦਾ? ਸਭ ਤੋਂ ਮਾੜੀ ਕਾਨੂੰਨ ਵਿਵਸਥਾ ਇਸ ਵੇਲੇ ਪੰਜਾਬ ਦੀ ਹੈ ਔਰ ਪੰਜਾਬ ਬਦ ਨਾਲੋਂ ਬੱਤਰ ਹੈ। ਮੈਨੂੰ ਉਸ ਤੋਂ ਵੀ ਜ਼ਿਆਦਾ ਦੁੱਖ ਇਸ ਗੱਲ ਦਾ ਹੁੰਦਾ ਹੈ, ਅੱਜ ਬਾਬਾ ਸਾਹਿਬ ਅੰਬੇਦਕਰ ਦਾ ਦਿਨ ਹੋਵੇ ਔਰ ਸਾਰਾ ਦੁਨੀਆ ਬਾਬਾ ਸਾਹਿਬ ਦਾ ਦਿਨ ਮਨਾ ਰਹੀ ਹੈ, ਉੱਥੇ ਭਗਵੰਤ ਮਾਨ ਦੀ ਸਰਕਾਰ ਨੂੰ ਸ਼ਰਮ ਆਣੀ ਚਾਹੀਦੀ ਹੈ ਇਸ ਗੱਲ ਵਾਸਤੇ ਕਿ ਅੱਜ ਉਹਨਾਂ ਨੇ ਪ੍ਰਤਾਪ ਬਾਜਵੇ ਨੂੰ ਸਮਨਿੰਗ ਕੀਤੀ ਹੈ ਅੱਜ ਦੇ ਦਿਨ, ਤਾਂ ਕਿ ਉਹ ਇੱਥੇ ਰੈਲੀ ਤੇ ਨਾ ਪਹੁੰਚ ਸਕਣ। ਲੇਕਿਨ ਪ੍ਰਤਾਪ ਸਿੰਘ ਬਾਜਵਾ ਰੈਲੀ ਤੇ ਪਹੁੰਚਣਗੇ। ਅਸੀਂ ਸਾਰੇ ਹੀ ਉਹਨਾਂ ਦੇ ਨਾਲ ਆ ਔਰ ਅੱਜ ਅਸੀਂ ਰੈਲੀ ਮਨਾ ਰਹੇ ਹਾਂ ਔਰ ਇਹ ਸੰਵਿਧਾਨ ਬਚਾਓ ਰੈਲੀ ਹੈ, ਇਹ ਪੂਰੇ ਦੇਸ਼ ਦੇ ਅੰਦਰ ਹੋ ਰਹੀ ਹੈ।
ਅੱਛਾ, ਸਭ ਤੋਂ ਵੱਡੀ ਪੰਜਾਬ ਪੁਲਿਸ ਆ, ਅੱਜ ਉਹ ਹੀ ਨਹੀਂ ਸੁਰੱਖਿਅਤ ਹੈਗੀ। ਗ੍ਰਨੇਡ ਹਮਲੇ ਹੋ ਰਿਹਾ। ਬੀਤੇ ਦਿਨ ਪਹਿਲਾਂ ਜਿੱਦਾਂ ਸਬ ਇੰਸਪੈਕਟਰ ਦੇ ਉੱਪਰ ਗੋਲੀ ਚਲਾ ਦਿੱਤੀ ਜਾਂਦੀ, ਉਸ ਨੂੰ ਸ਼ਹੀਦ ਕਰ ਦਿੱਤਾ ਜਾਂਦਾ। ਕਿਵੇਂ ਦੇਖ ਲਿਓ ਸਾਰੇ ਖੋਟੇ ਮਸਲੇ ਨੂੰ?
ਬਈ ਮੈਂ ਤੁਹਾਨੂੰ ਕਿਹਾ ਕਿ ਸਾਰੇ ਹਾਲਾਤ ਹੀ ਬਦ ਨਾਲੋਂ ਬੱਤਰ ਹੈ, ਮਾੜੇ ਹਾਲਾਤਾਂ 'ਚ ਗੁਜ਼ਰ ਰਹੇ ਹਾਂ ਅਸੀਂ।
ਸੋ ਇਹ ਗੱਲਬਾਤ ਜਿਹੜੀ ਸੀ ਡਾ. ਰਾਜਕੁਮਾਰ ਵੇਰਕਾ ਸਾਹਿਬ ਦੇ ਵੱਲੋਂ ਕੀਤੀ ਗਈ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖਿਆ ਕਿ ਦੱਸਿਆ ਕਿ ਪੰਜਾਬ ਦੇ ਅੱਜ ਹਾਲਾਤ ਜਿਹੜੇ ਬੜੇ ਬੱਤਰ ਜਿਹੜੇ ਆ ਉਹ ਹੋ ਚੁੱਕੇ ਨੇ। ਤਾਂ ਅੱਜ ਵੱਡੀ ਰੈਲੀ ਆ, ਮੈਂ ਦਿਖਾ ਸਕਦਾ ਕਿ ਕੈਮਰਾਮੈਨ ਕੇ ਭਰਾ ਨੂੰ ਕਹੂੰਗਾ ਤਸਵੀਰਾਂ ਦੇ ਵਿੱਚ ਝਾਤੀ ਮਰਾ ਦੇਣਗੇ। ਇੱਥੇ ਜਿਹੜਾ ਹੁਣ ਕੁਝ ਸਮੇਂ ਤੱਕ ਜਿਹੜਾ ਵਾ ਇੱਕ ਵੱਡਾ ਇਕੱਠ ਜਿਹੜਾ ਹੋ ਰਿਹਾ, ਜਿੱਥੇ ਵੱਡੇ ਲੀਡਰ ਜਿਹੜੇ ਆ, ਕਾਫੀ ਵੱਡੇ ਲੀਡਰ ਜਿਹੜੇ ਆ ਉਹ ਇੱਥੇ ਜਦੋਂ ਜਿਹੜਾ ਵਾ ਪਹੁੰਚ ਰਹੇ ਨੇ, ਜਿਵੇਂ ਅਮਰਿਤ ਰਾਜਾ ਵੜਿੰਗ ਜੀ ਹੋ ਗਏ, ਆਪਣਾ ਪ੍ਰਤਾਪ ਸਿੰਘ ਬਾਜਵਾ ਹੋ ਗਏ, ਜਾਂ ਜਿਵੇਂ ਜਿਹੜਾ ਵਾ ਹੋਰ ਸਮੂਹ ਅਕਾਲੀ ਵੱਡੀ ਸਮੂਹ ਜਿਹੜੀ ਵੱਡੀ ਕਾਂਗਰਸ ਜਿਹੜੀ ਲੀਡਰਸ਼ਿਪ ਜਿਹੜੀ ਆ ਉਹ ਆ ਰਹੀ ਆ। ਸੰਵਿਧਾਨ ਬਚਾਓ ਰੈਲੀ ਆ, ਜੋ ਰੈਲੀ ਜਿਹੜਾ ਅੱਜ ਅੰਮ੍ਰਿਤਸਰ ਦੇ ਵਿੱਚ ਕਰਵਾਈ ਜਾ ਰਹੀ ਆ, ਜਿੱਥੇ ਕਿ ਡਾਕਟਰ ਰਾਜਕੁਮਾਰ ਵੇਰਕਾ ਜੋ ਕਿ ਸਾਬਕਾ ਮੰਤਰੀ ਜਿਹੜੇ ਰਹਿ ਚੁੱਕੇ ਨੇ, ਉਹਨਾਂ ਵੀ ਜਿਹੜੀ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਕਾਨੂੰਨ ਵਿਵਸਥਾ ਬਾਰੇ ਜਿਹੜਾ ਵਾ ਇੱਕ ਵੱਡੀ ਜਿਹੜੀ ਚਿੰਤਾ ਜਿਹੜੀ ਪ੍ਰਗਟਾਈ। ਸੋ ਇਦਾਂ ਦੀਆਂ ਹੋਰ ਖਬਰਾਂ ਦੇਖਣ ਵਾਸਤੇ ਤੁਸੀਂ ਸਾਡੇ ਚੈਨਲ ਨਾਲ ਜਿਹੜਾ ਜਰੂਰ ਜੁੜੇ ਰਹੋ। ਮੈਂ ਤੁਹਾਡਾ ਦੋਸਤ ਤੇ ਹੋਸਟ ਮਿੱਤਰ ਲਵ ਗਿੱਲ ਸ਼ਾਹ, ਮੇਰੇ ਨਾਲ ਨੇ ਕੈਮਰਾਮੈਨ ਸਾਹਿਬ ਸਿੰਘ, Amritsar Awaaz ਲਈ।
ਅੱਜ ਪੂਰਾ ਵਿਸ਼ਵ ਬਾਬਾ ਸਾਹਿਬ ਅੰਬੇਦਕਰ ਦਾ ਦਿਨ ਮਨਾ ਰਿਹਾ ਹੈ। ਕਾਂਗਰਸ